ਅਗਲੀ ਖਬਰ ਦੇ ਵੱਲ ਵਧਦੇ ਹਾਂ, ਜੋ ਕਿ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਸਥਿਤ PCTC college ਦੇ ਵਿੱਚ ਦੋ ਧਿਰਾਂ ਵਿਚਾਲੇ ਖੂਨੀ ਝੜਪ ਹੋਈ ਹੈ। ਇਸ ਦੌਰਾਨ ਬੀਤੇ ਦਿਨੀ ਇਹ ਝੜਪ ਹੋਈ ਸੀ ਤੇ ਇਸ ਦੌਰਾਨ ਇੱਕ ਧਿਰ ਨੇ ਦੂਜੀ ਧਿਰ ਦੇ ਬੱਚੇ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਘਟਨਾ ਦੇ ਵਿੱਚ ਜ਼ਖਮੀ ਹੋਏ ਬੱਚੇ ਨੂੰ ਇਲਾਜ ਦੇ ਲਈ ਦੀਪਕ ਹਸਪਤਾਲ, ਜਿਹੜਾ ਨਿੱਜੀ ਹਸਪਤਾਲ ਹੈ, ਉੱਥੇ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਬੱਚੇ ਦੀ ਪਹਿਚਾਣ ਲਵਿਸ਼ ਵਜੋਂ ਹੋਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਲਵਿਸ਼ ਨੇ ਦੱਸਿਆ ਹੈ ਕਿ ਉਹ ਕਾਲਜ ਦੇ ਵਿੱਚ ਹੋਟਲ ਮੈਨੇਜਮੈਂਟ ਦੇ ਵਿੱਚ ਕੋਰਸ ਕਰਦਾ ਸੀ। ਨੂਰਿਸ਼ ਨਾਂ ਦਾ ਇੱਕ ਵਿਦਿਆਰਥੀ ਉਸ ਨੂੰ ਕਾਫੀ ਤੰਗ ਪਰੇਸ਼ਾਨ ਕਰ ਰਿਹਾ ਸੀ ਬੀਤੇ ਦਿਨਾਂ ਤੋਂ। ਉਸਨੇ ਕਈ ਵਾਰ ਇਨਕਾਰ ਕੀਤਾ ਅਤੇ ਬਾਅਦ ਦੇ ਵਿੱਚ ਪਾਰਕਿੰਗ ਦੇ ਵਿੱਚ ਉਸ ਦੇ ਨਾਲ ਉਸਨੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪਿੱਠ ਤੇ ਚਾਕੂ ਮਾਰਿਆ ਗਿਆ ਤੇ ਉਸ ਦੀ ਇਹ ਹਾਲਤ ਹੋ ਗਈ।
ਕਿਸੇ ਨੇ ਲੜਾਈ ਹੋਈ ਹੈ ਤੇ ਉਹਨੇ ਚਾਕੂ ਮਾਰਤਾ ਉਹਦੀ ਪਿੱਠ 'ਤੇ।
ਅੱਛਾ।
ਤੇ ਸਕੂਲ ਉਹਦੇ ਕਾਲਜ ਵਿੱਚ ਹੀ ਮੁੰਡਾ ਪੜ੍ਹਦਾ ਹੈਗਾ ਉਹੀ PCT Baddowal.
ਕਿਹੜਾ ਕਾਲਜ ਹੈ? ਅੱਛਾ ਜੀ।
ਤੇ ਉਹਦੇ 'ਚ ਉਹਨੂੰ ਇਰੀਟੇਟ ਕਰ ਰਿਹਾ ਸੀ ਕਾਫੀ ਦੇਰ ਦਾ।
ਜੀ।
ਤੇ ਬਾਹਰ ਵੀ ਜਦੋਂ ਇਹ ਘਰ ਆਉਣ ਲਈ ਵਾਪਿਸ ਆਉਣ ਲੱਗਾ ਪਾਰਕਿੰਗ ਤੋਂ, ਤੇ ਪਿੱਛੋਂ ਮੁੰਡੇ ਨੇ ਲਿਆ ਕੇ ਚਾਕੂ ਮਾਰਤਾ ਪਾਰਕਿੰਗ 'ਚ।
ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 4, 4:30 ਵਜੇ ਦਾ।
ਕਾਰਨ ਪਤਾ ਲੱਗਿਆ ਜੀ ਕਿਉਂ ਹੋਇਆ ਇਸ ਤਰ੍ਹਾਂ?
ਕਾਰਨ ਉਹਨੂੰ ਇਰੀਟੇਟ ਬੜਾ ਕਰ ਰਿਹਾ ਸੀ, ਫੋਨ ਉਹਦਾ ਖੋਹ ਕੇ।
ਅੱਛਾ ਜੀ।
ਇਰੀਟੇਟ ਬਹੁਤ ਕਰ ਰਿਹਾ ਸੀ, ਉਹਨੇ ਮਨਾ ਵੀ ਕੀਤਾ ਕਿ ਨਾ ਇਰੀਟੇਟ ਕਰ ਬਹੁਤ। ਜਦੋਂ ਵਾਪਿਸ ਆਉਣ ਲੱਗਾ ਤਾਂ ਇਹਨਾਂ ਨੇ ਪਿੱਛੋਂ ਮੁੰਡੇ ਨੇ ਲਿਆ ਕੇ ਚਾਕੂ ਮਾਰ।
ਪਹਿਲਾਂ ਵੀ ਕੋਈ ਇੱਦਾਂ ਦੀ ਗੱਲ ਦੱਸੀ ਗਈ ਉਹਨੂੰ?
ਨਾ, ਪੱਲੇ ਕੋਈ ਵੀ ਨਹੀਂ ਹੋਈ।
ਅੱਛਾ, ਤੇ ਹੁਣ ਕੀ ਜ਼ਿਆਦਾ ਜ਼ਖਮ ਜ਼ਿਆਦਾ ਹੋਇਆ ਹੈ?
ਹਾਂ, ਜ਼ਖਮ ਜ਼ਿਆਦਾ ਬੈਕ ਤੇ ਸਪਾਈਨ 'ਤੇ ਹੋਇਆ ਹੈ।
ਅੱਛਾ, ਤੇ ਕਿਹੜਾ ਬੱਚਾ ਹੈਗਾ, ਕੁਝ ਪਤਾ ਲੱਗਾ ਉਹਦਾ ਕਿਹਨੇ ਮਾਰਿਆ?
ਨੂਰਿਸ਼ ਨਾਮ ਹੈ ਲੜਕੇ ਦਾ।
ਅੱਛਾ, ਤੇ ਕਿੰਨੀ ਦੇਰ ਤੋਂ ਸਟੂਡੈਂਟ ਹੈਗੇ ਆ?
ਤੇ ਇਸ 3 ਸਾਲ ਹੋ ਗਏ ਉੱਥੇ ਪੜ੍ਹਦੇ ਨੂੰ PCT।
ਤੇ ਪਹਿਲਾਂ ਤਾਂ ਨਹੀਂ ਇੱਦਾਂ ਦੇ ਕੋਈ ਉਹਦੇ ਨਾਲ?
ਪਹਿਲਾਂ ਕੋਈ ਵੀ ਨਹੀਂ ਹੋਇਆ, ਇਹ ਫਸਟ ਟਾਈਮ ਹੋਇਆ।
ਓਕੇ।
ਨਾ ਇਹਦੀ ਕਿਸੇ ਨਾਲ ਲੜਾਈ ਨਾ ਕੁਛ।
ਜੀ।
ਬਈ ਨਿਕਲਣ ਲੱਗਾ ਘਰ ਆਉਣ ਲਈ, ਪਿੱਛੋਂ ਲਿਆ ਕੇ ਮੁੰਡੇ ਨੇ ਚਾਕੂ ਮਾਰਤਾ।
ਤੇ ਚਾਕੂ ਕਿੱਦਾਂ ਆਇਆ, ਕੁਛ ਪਤਾ ਲੱਗਾ ਜੀ?
ਚਾਕੂ ਸਾਨੂੰ ਖੁਦ ਨਹੀਂ ਪਤਾ ਕਾਲਜ ਕਿਵੇਂ ਐਂਟਰ ਕਰਦੇ ਹੈਗੇ।
ਜੀ।
ਇਹ ਤਾਂ ਕਾਲਜ ਵਾਲਿਆਂ 'ਤੇ ਵੀ ਹੈਗਾ।
ਕਾਲਜ 'ਤੇ ਵੀ ਸਵਾਲ ਖੜ੍ਹੇ ਹੁੰਦੇ ਨੇ।
ਮੈਂ ਕਾਲਜ ਪਕੜਿਆ ਵੀ ਹੈ, ਮੁੰਡੇ ਨੂੰ ਵੀ ਫੜਿਆ।
ਜੀ।
ਬਾਅਦ ਚੋਂ ਮੁੰਡੇ ਨੂੰ ਵੀ ਛੁਡਾ ਕੇ ਲੈ ਗਏ ਹੈਗੇ ਉਹਦੇ ਫਾਦਰ ਸਾਹਿਬ।
ਅੱਛਾ, ਮੁੰਡੇ ਨੂੰ ਛੁਡਾ ਕੇ ਲੈ ਗਏ। PCT ਫੜਾਤਾ ਸੀਗਾ ਮੁੰਡਾ ਜਦੋਂ?
PCT ਫੜਿਆ।
ਓਕੇ, ਤੇ ਮੈਨੇਜਮੈਂਟ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਮੈਨੇਜਮੈਂਟ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਜੀ ਸਾਨੂੰ ਤੁਹਾਨੂੰ ਜਿਹੜੀ ਫੁਟੇਜ ਵਗੈਰਾ ਚਾਹੀਦੀ ਹੈ ਉਹ ਅਸੀਂ ਦੇਵਾਂਗੇ, ਤੁਹਾਡੇ ਨਾਲ ਖੜ੍ਹੇ ਹਾਂ।
ਜੀ।
ਤੇ ਮਗਰ ਇਸ ਟਾਈਮ ਕੋਈ ਵੀ ਰਿਵਰਟ ਨਹੀਂ ਹੈਗਾ।